ਮੈਂ ਦਰਵਾਜਾ ਖੋਲ੍ਹਿਆ ਨਾਲ ਹੀ ਨਾਲ ਹੀ ਕੋਈ ਤਿੰਨ ਮੁੰਡੇ ਆਏ ਮੋਟਰਸਾਈਕਲ ਤੇ ਤੇ ਇਹਨਾਂ ਨੇ ਇੱਥੇ ਗੱਡੀ ਲਾਉਣ ਦੇ ਸੀਗੇ ਮੈਂ ਬੈਕ ਕਰੋ ਨਹੀਂ ਹਾ ਗੱਡੀਓ ਮੁੰਡੇ ਖਲੋ ਖਲੋਤੇ ਨਾਲ ਅੱਗੇ ਤਿੰਨ ਜਾਣੇ ਸੀਗੇ ਪਹਿਲਾ ਮੋਨਾ ਸੀਗੇ ਤੇ ਪਿਛਲੇ ਸ਼ਾਇਦ ਦੋ ਸਰਦਾਰ ਹੀ ਉਹਨਾਂ ਕੋਲ ਵੈਪਨ ਸੀਗੇ ਉਹਨਾਂ ਨੇ ਖਲੋਤਿਆਂ ਨੇ ਦੋ ਉਹਨੇ ਫਾਇਰ ਦੋਵਾਂ ਗੱਨਾਂ ਤੋਂ ਫਾਇਰ ਕੀਤਾ ਬਸ ਉਹਦੇ ਹੀ ਗੱਡੀ ਇੱਕਦਮ ਪਿੱਛੇ ਟੱਕ ਹੋਈ ਆ ਤੱਕੋਂ ਦੇ ਹੰਦੀ ਪਿੱਛੇ ਤੱਕ ਚੱਲੇਗੀ ਗੱਡੀ ਉਹ ਤਿੰਨ ਜਾਣੇ ਸੀ ਪਤਾ ਨਹੀਂ ਕਿੰਨੀ ਗੋਲੀਆਂ ਚਲਾਈਆਂ ਨੇ ਜੀ ਦੋਵਾਂ ਗੰਨਾਂ ਤੋਂ ਚਲੀਆਂ ਕਾਫੀ ਗੋਲੀਆਂ ਚਲਾਈਆਂ ਉਹਨਾਂ ਨੇ ਮੈਨੂੰ ਮੈਂ ਬਰੋਂਦ ਨਹੀਂ ਗਿਨੇ ਕਿੰਨੇ ਕਿੰਨੇ ਨਹੀਂ ਦੋਵਾਂ ਗੰਨਾਂ ਤੋਂ ਚਲਾਈ ਜੀ ਭਾਜੀ ਮੈਨੂੰ ਪਤਾ ਨਹੀਂ ਜੇ ਕਿੰਨੀਆਂ ਲੱਗੀਆਂ ਗੋਲੀਆਂ ਮੇਰੇ ਖਿਆਲ ਨਾਲ ਸ਼ਾਇਦ ਇੱਥੇ ਮੱਥੇ ਤੇ ਲੱਗੀਆਂ ਤੇ ਅੱਖ ਤੇ ਲੱਗੀ ਆ ਜੀ ਵੈਸੇ ਲੜਾਈ ਹੋਈ ਸੀ ਕਿ ਜੇਲ੍ਹ ਦੇ ਵਿੱਚ ਇਹਨਾਂ ਦੀ ਉਹਦੇ ਨਾਲ ਵੈਸੇ ਤੇ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸੀ ਉਹਦੇ ਕਰਕੇ ਉਹਨੂੰ ਉਹ ਤੋਂ ਜ਼ਰੂਰ ਕਹਿੰਦੇ ਹੁੰਦੇ ਸੀ ਕਿ ਮੈਨੂੰ ਜੱਗੂ ਤੋਂ ਖਤਰਾ ਮੈਨੂੰ ਜੱਗੂ ਤੋਂ ਖਤਰਾ ਜੇਲ੍ਹ 'ਚ ਹੀ ਹੋਈ ਸੀਗੀ ਭਾਜੀ ਪਰਚਾ ਦਰਜ ਸੀ ਉਹਦੀ ਤਰੀਕ ਸੀਗੀ ਕੱਲ ਪਰਸੋਂ 24 ਤਰੀਕ ਨੂੰ ਉਹਦੀ ਤਰੀਕ ਸੀਗੀ ਜੱਗੂ ਦੀ ਪਹੁੰਚ ਕੇ ਆਏ ਸੀਗੇ ਇਹ 14 ਦਿਨਾਂ ਦੀ ਪਰੋਲ ਸੀਗੀ ਉਹਨੂੰ ਫਤਹਾਪੁਰ ਜੇਲ੍ਹ ਚ ਬੰਦੀ। ਇਹ ਕਰੀਬ ਸਵੇਕ 12:00 ਵਜੇ ਇਤਲਾਹ ਮਿਲੀ ਸੀ ਕਿ ਹੁਕਮਚੰਦ ਕਲੋਨੀ ਜਿਹੜੀ ਆ ਦਵਾਈਆਂ ਵਾਲਾ ਬਾਜ਼ਾਰ ਛਾਟੇ 'ਚ ਇਹ ਗੋਲੀਆਂ ਲੱਗਨ ਨਾਲ ਇੱਕ ਵਿਅਕਤੀ ਜ਼ਖਮੀ ਹੋਇਆ। ਜੋ ਮੌਕੇ ਤੇ ਪਹੁੰਚੇ ਆ ਜ਼ਖਮੀ ਵਿਅਕਤੀ ਦਾ ਨਾਮ ਆ ਧਰਮਜੀਤ ਸਿੰਘ ਧਰਮਾ ਸਨ ਆਫ ਦਰਸ਼ਨ ਸਿੰਘ ਆ। ਇਹ 2012 ਵਿੱਚ ਏ ਸੀ ਰਵਿੰਦਰਪਾਲ ਸਿੰਘ ਦੇ ਕਤਲ ਕੇਸ ਵਿੱਚ ਇਹਨੂੰ ਸਜ਼ਾ ਹੋਈ ਸੀ। ਤੇ ਇਸ ਟਾਈਮ 12 ਤਰੀ ਨੂੰ ਪਰੋਲ ਤੇ ਆਇਆ ਸੀ। ਤੇ 11 12 ਵਜੇ ਦੇ ਕਰੀਬ ਜਿਹੜਾ ਇਹ ਆਪਣੀ ਗੱਡੀ ਕਰਟਾੜੀ ਘਰ ਦੇ ਬਾਹਰ پارک ਕਰ ਰਿਹਾ ਸੀ ਤੇ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਏ ਉਹਨਾਂ ਨੇ ਜਿਹੜੀ ਫਾਇਰਿੰਗ ਕਰ ਕਰ ਜਖਮੀ ਕਰ ਦਿੱਤਾ ਤੇ ਹਸਪਤਲ ਜਾ ਕੇ ਜਿਹੜੀ ਦੀ ਮੌਤ ਹੋ ਗਈ ਜੇ ਦੇ ਵਿੱਚ 500 ਕਿੰਨੇ ਦਿਨ ਦੀ ਪਰੋਲ ਵਾਸਤੇ ਬਾਹਰ ਆਇਆ ਇਹ ਜੇ ਵੈਰੀਫਾਈ ਕਰ ਰਹੇ ਆ ਕਿੰਨੇ ਦਿਨ ਦੀ ਪਰੋਲ ਸੀ ਰਿਕਾਰਡ ਚੈੱਕ ਕਰਕੇ ਦੱਸ ਸਕਦੇ ਆ 12 ਤਰੀਕ ਨੂੰ ਪਰੋਲ ਤੇ ਬਾਹਰ ਆਇਆ ਸੀ ਤੁਹਾਨੂੰ ਪਤਾ ਨਹੀਂ ਕਿ ਕਿੰਨੇ ਰੋਜ਼ ਗੋਲੀਆਂ ਦੀਆਂ ਚਲੀਆਂ ਜਿਹੜੀ ਸੀਸੀਟੀਵੀ ਫੁਟੇਜ ਆਸ-ਪਾਸ ਤੋਂ ਪਤਾ ਲੱਗੇ ਤਿੰਨ ਨੌਜਵਾਨ ਆਏ ਆਪਣੇ ਮੋਟਰਸਾਈਕਲ ਤੇ ਸਵਾਰ ਸੀ ਉਹਨਾਂ ਨੇ ਫੈਰਨ ਕੀਤੀ